ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ? Welcome to new vlog. So ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਬਾਬਿਓ, ਅੱਜ ਹੋਏ ਰਾਤ ਆ ਤੇ ਤੁਹਾਨੂੰ ਅਸੀਂ ਬਾਬਿਓ ਸਵੇਰੇ ਵਿਖਾਵਾਂਗੇ ਸਵੇਰੇ, ਕਿਉਂਕਿ ਆਣੀ ਪ੍ਰਭਾਤ ਫੇਰੀ। ਤੇ ਮਿਲਦੇ ਆ ਬਾਬਿਓ, ਇਕੱਠੇ ਮਿਲਦੇ ਆ ਸਵੇਰੇ। ਤੇ ਬਾਬਿਓ, ਸਵੇਰ ਹੋ ਚੁੱਕੀ ਜੇ ਹੁਣ ਤੇ ਅਸੀਂ ਉੱਠ ਗਏ ਆ ਤੇ ਆ ਸ਼ਬਦ ਵੱਜਣ ਦੇ ਆ ਪਿੱਛੇ, ਤੁਹਾਨੂੰ ਸੁਣਨ ਹੀ ਦਿਆ ਹੋਊਗਾ। ਤੇ ਹੁਣ ਅਸੀਂ ਤੁਹਾਨੂੰ ਟਾਈਮ ਵੀ ਵਿਖਾ ਦਿੰਨੇ ਆ। ਵੇਖੋ, ਸਾਢੇ ਚਾਰ ਹੋਣ ਲੱਗੇ ਜੇ ਤੇ ਹੁਣ ਇਕੱਠੇ ਜਾਂਦੇ ਆ ਤੇ ਵੇਖਦੇ ਜਾ ਕੇ। ਤੇ ਬਾਬੇ ਜਾਂਦੇ ਥੱਲੇ। ਬਾਬੇ ਅਸੀਂ ਆ ਆ ਗਏ ਆ ਹੁਣ ਤੇ ਜਾਂਦੇ ਆ। ਤੇ ਆ ਆਪਣਾ ਅੰਗਦ ਭਰਾ ਵੀ ਆ ਗਿਆ ਜੀ, ਤੇ ਵੇਖ ਸਕਦੇ ਜੀ। ਤੇ ਹੁਣ ਅਸੀਂ ਜਾਂਦੇ ਇਕੱਠੇ ਤੇ ਉੱਥੇ ਜਾ ਕੇ ਬਾਬੇ ਵੇਖਦੇ ਆ। ਠੰਡ ਬੜੀ ਨਾ।
ਆਹੋ, ਆਪਾਂ ਆਹੋ, ਠੰਡ ਬੜੀ ਲੱਗਣ ਦੀ, ਜੈਕਟਾਂ ਪਾਈਆਂ ਆਪਾਂ। ਆਪਾਂ ਇੱਧਰ ਨੂੰ ਚੱਲੀਏ, ਉਹ ਸਿੱਧਾ।
ਪਲ ਪਲ ਜੀ ਨਾਮ ਵੱਲ ਮੇਰਾ ਨਾ ਵਿਸਰਨ। ਬਾਬੇ, ਸੰਗਤ ਤੁਹਾਡੇ ਨਾਲੋਂ ਪਹਿਲਾਂ ਪਹੁੰਚ ਗਈ ਜੇ।
ਆਪਾਂ ਵੀ ਬਸ ਪਹੁੰਚਣ ਵਾਲੇ ਦੋ ਮਿੰਟਾਂ ਤੱਕ।
ਅਸੀਂ ਵੀ ਪਹੁੰ- ਪਹੁੰਚਣ ਵਾਲੇ ਹਾਂ।
ਸੰਗਤ ਅੱਗੇ ਅੱਗੇ ਤੁਰਨ ਦੀ ਆ।
ਮੈਂ ਨੀ
ਫਲੈਸ਼ ਵੀ ਕਰੋ।
ਹੁਣ ਤੇ ਦਾਣਾ ਪੈ ਜੇ। ਬਾਬੇ, ਸੰਗਤ ਦੇ ਨਾਲ ਹੀ ਹੋ ਗਏ ਜੇ।
ਜਾਓ, ਪ੍ਰਸ਼ਾਦ ਪ੍ਰਸ਼ੂਦ ਲੈ ਆਇਓ। ਚਲੀਏ।
ਸੋ ਮਿੱਤਰੋ, ਅਸੀਂ ਪਹੁੰਚ ਗਏ ਆ, ਬਸ ਉਹ ਉੱਥੋਂ ਤੱਕ ਹੀ ਜਾਣਾ ਆਪਾਂ, ਉਹ ਜਿੱਥੇ ਲਾਈਟਾਂ ਲੱਗੀਆਂ ਆ। ਠੰਡ ਬੜੀ ਆ ਨਾ ਮਿੱਤਰੋ, ਠੰਡ ਬੜੀ ਸਵੇਰੇ ਸਵੇਰੇ, ਸਾਢੇ ਚਾਰ ਹੋ ਗਏ ਆ।
ਹੂੰ। ਉਹ ਤੇਰੇ ਪਾਪਾ ਵਾ ਕਿ ਨਹੀਂ?
ਨਹੀਂ।
ਤੇਰੇ ਪਾਪਾ ਤੇ ਘਰੇ ਨਹੀਂ ਹਨਾ।
ਗੁਰ ਨਾਉ ਜਿਹਵਾ ਜਪ ਗੁਰ ਨਾਉ।
ਬਾਬਾ ਜੀ ਆ ਗਏ ਜੇ।
ਨਿਤਰੀ ਸਤਿਗੁਰ ਪੇਖਣਾ, ਨਿਤਰੀ ਸਤਿਗੁਰ ਪੇਖਣਾ। ਸਰਮ ਨਿਪੁਣ ਗੁਰ ਨਾਉ, ਵਿਰਲੇ ਕੇਈ ਕੇ, ਵਿਰਲੇ ਕੇਈ ਕੇ, ਵਿਰਲੇ ਕੇਈ ਕੇ।
ਇਲਾਕੇ ਦਾ ਜਦੋਂ ਚੱਲਿਆ ਕਰੋ ਇੱਧਰ ਤਾਂ ਮੁੜ ਕੇ ਫਿਰ ਔਖਾ ਹੋ ਜਾਂਦਾ ਕੰਮ, ਉਧਰ ਉੱਪਰ ਬਾਲਟੀਆਂ ਬਹੁਤ ਜ਼ਿਆਦਾ ਤੇ ਪ੍ਰੋਗਰਾਮ।
ਸੁੱਟਾ ਫੁੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਫੜ ਵੀਡੀਓ ਕਾਲ ਤੇ ਵਿਖਾ।
ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਅਰਜਨ ਬੰਦਨਾ ਸਿਮਰੋ ਸ੍ਰੀ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਦੁਖ ਦੁਖ ਸਭ ਦੁਖ ਜਾਏ, ਤੇਗ ਬਹਾਦਰ ਸਿਮਰੈ ਘਰ ਨਾਮ ਧਿਆਏ, ਧਾਇ ਸਭ ਥਾਈ ਵਸਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋ। ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ, ਪ੍ਰਾਰਥਨਾ, ਬੇਨਤੀ ਗੋਦੜੀ ਸਤਿਗੁਰੂ ਜੀ। ਆਪ ਜੀ ਦਾ ਫਰਮਾਨ ਹੈ, ਸਗਲ ਦਵਾਰ ਕੋ ਛਾਡ ਕੇ ਗਹੋ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਐਸੇ ਦੀਨ ਦਿਆਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਅਵਤਾਰ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਪ੍ਰਭਾਤ ਫੇਰੀ ਆਰੰਭ ਹੋ ਕੇ ਸੰਗਤਾਂ ਅਰਦਾਸ ਗਾਇਨ ਕਰਦੀਆਂ ਹੋਈਆਂ ਪੜਾਅ ਦਰ ਪੜਾਅ ਹੁੰਦੇ ਹੋਏ ਇਸ ਟਾਈਮ ਸਰਦਾਰ ਪ੍ਰਿਤਪਾਲ ਸਿੰਘ ਜੀ ਦੇ ਗ੍ਰਹਿ ਵਿਖੇ ਸੰਗਤਾਂ ਨੇ ਪ੍ਰਵੇਸ਼ ਕੀਤਾ। ਪਰਿਵਾਰ ਵੱਲੋਂ ਬੜੇ ਹੀ ਸਤਿਕਾਰ ਨਾਲ ਆਪ ਜੀ ਦੀਆਂ ਸੰਗਤਾਂ ਨੂੰ ਜੀ ਆਇਆਂ ਕਿਹਾ ਗਿਆ। ਆਪ ਕਿਰਪਾ ਕਰਨੀ, ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ, ਪਰਿਵਾਰ ਦੇ ਸੁੱਖ ਸ਼ਾਂਤੀ, ਗੁਰਸਿੱਖੀ ਸਿਦਕ ਨਾਮ ਭਰੋਸਾ, ਚੜ੍ਹਦੀ ਕਲਾ। ਆਪ ਕਿਰਪਾ ਕਰਨੀ, ਕਮਾਈਆਂ ਤੇ ਵਾਧੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਪ੍ਰਸ਼ਾਦ ਹਾਜ਼ਰ ਹੈ, ਆਪ ਜੀ ਨੂੰ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ।
ਆਵੇ ਨਾਨਕ ਨਾਮ ਚੜ੍ਹ ਤੇਰੇ ਬਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਨੂੰ ਆ।
ਮਿੱਤਰੋ, ਇਹਨਾਂ ਦੀ ਇੱਕ ਪੈਲੀ ਵੀ ਆਈ ਜੇ, ਤੁਸੀਂ ਆਹ ਵੇਖ ਸਕਦੇ ਜੇ। ਉਹ ਵੇਖੋ, ਸਾਗ ਸੂਗ ਵਾਧੂ ਕੁਝ ਗਿਆ ਵਾ ਤੇ ਹੁਣ ਜਦੋਂ ਹੋਊਗਾ ਉਦੋਂ ਵੇਖਾਂਗੇ। ਤੇ ਬਾਬੇ ਪ੍ਰਭਾਤ ਫੇਰੀ ਜਾਣ ਤੋਂ ਬਾਅਦ ਅਸੀਂ ਵੇਖੋ ਚਾਹ ਪੀਨੇ ਆ ਤੇ ਜਾ ਗਈ, ਚਲ ਗਈ ਪ੍ਰਭਾਤ ਫੇਰੀ। ਤੇ ਬਾਬੇ ਹੁਣ ਅਸੀਂ ਚੱਲੇ ਘਰ ਤੇ ਤੁਹਾਨੂੰ ਜਾ ਕੇ ਵਿਖਾਉਂਦੇ ਆ।
ਠੰਡ ਬੜੀ ਭਰਾ ਅੱਜ।
ਠੰਡ
ਹੋਰ ਇੱਥੇ ਗਰਮੀ ਵੀ ਤੈਨੂੰ
ਠੰਡ ਤੇ ਯਾਰ ਹੈਗੀ ਆ।
ਸੋਹਣਾ।
ਤੇ ਮਿੱਤਰੋ, ਕਿਵੇਂ ਦਾ ਲੱਗਾ ਤੁਹਾਨੂੰ ਵਲੌਗ? ਵਲੌਗ ਵਧੀਆ ਲੱਗਾ ਹੋਊਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਕਰ ਦਿਓ ਲਾਈਕ, ਇਹੋ ਜਿਹੇ ਘੈਂਟ ਘੈਂਟ ਵਲੌਗ ਵੇਖਣ ਲਈ। ਤੇ ਮਿਲਦੇ ਆ ਤੁਹਾਨੂੰ ਅਸੀਂ ਅਗਲੇ ਵਲੌਗ ਵਿੱਚ। Tata, good bye.